ਮੈਂ ਚਾਦਰ ਕਰਦੀ ਨੀ ਉੱਤੇ ਪਾਵਾਂ ਵੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਮੈਂ ਆਖ ਕੇ ਬਾਪੂ ਨੂੰ ਰੇਲਾਂ ਰੁਕਵਾਵਾਂ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਮੌਸਮ ਬਹੁਤ ਜ਼ਿਆਦਾ ਗਰਮ ਹੋਇਆ ਪਿਆ ਏ। ਤੇ ਰਜਾਈਆਂ ਦੇ ਗਿਲਾਫ ਧੋ ਕੇ ਨਾ ਸੁੱਕਣੇ ਪਾ ਦਿੱਤੇ ਆ ਤੇ ਰਜਾਈਆਂ ਨੂੰ ਲਵਾ ਦਿੱਤੀ ਹੈ ਧੁੱਪ। ਤੇ ਗਿਲਾਫ ਪਾਉਣੇ ਇੰਨੇ ਜ਼ਿਆਦਾ ਸੌਖੇ ਆ ਨਾ, ਜਿਵੇਂ ਆਹ ਗਿਲਾਫ ਹੈ ਨਾ, ਇਹਦੇ ਨਾ ਖੂੰਜੇ ਤੁਸੀਂ ਇਸ ਤਰ੍ਹਾਂ ਦੋ ਹੱਥਾਂ ਨਾਲ ਫੜ ਲਓ, ਫੜ ਕੇ ਨਾ ਤੇ ਇਧਰਲੇ ਪਾਸੇ ਤੁਸੀਂ ਫੜ ਲਓ ਰਜਾਈ, ਰਜਾਈ ਇਸ ਤਰ੍ਹਾਂ ਫੜ ਕੇ ਨਾ ਦੂਜੇ ਹੱਥ ਨਾਲ ਵੀ ਫੜ ਲਓ ਤੇ ਬਹੁਤ ਸੌਖੇ ਤਰੀਕੇ ਨਾਲ ਨਾ ਗਿਲਾਫ ਚੜ੍ਹ ਜਾਂਦਾ ਏ। ਲੈ ਵੀ ਖਿੱਚ ਲਓ, ਇੱਕ ਰਜਾਈ ਦਾ ਗਿਲਾਫ ਚੜ੍ਹ ਗਿਆ ਏ। ਤੇ ਉਧਰਲੇ ਪਰਲੇ ਪਾਸੇ ਲੱਗੇ ਹੋਏ ਨੇ ਮੰਮੀ ਜੀ ਹੋਣੀ, ਤੇ ਮੈਂ ਕਿਹਾ ਫਟਾਫਟ ਨਾ ਗਿਲਾਫ ਸਿਉਂ ਕੇ ਰੱਖ ਦਈਏ।
आसान थी आपकी ये काम जो हम लोग से तो होना ही नहीं था कभी।
ਅੱਜ ਵਧੀਆ ਧੁੱਪ ਤੀ ਰੇਖਾ, ਕੱਪੜੇ ਆਪਣੇ ਸਾਰੇ ਐ ਸੁੱਕ ਗਏ ਨੇ, ਨਾਲੇ ਐ ਰਜਾਈਆਂ ਵੀ ਨਾ ਆਪਣੀ ਜਗ੍ਹਾ ਰੱਖ ਹੋ ਜਾਣਗੀਆਂ। ਰੇਖਾ, ਐਨੇ ਤੂੰ ਹੋਰ ਰਜਾਈ ਚੱਕ ਲਿਆ, ਉਹਦਾ ਕਵਰ ਚਾੜ੍ਹ, ਦੇਖਾਂ ਤੈਨੂੰ ਆਉਂਦਾ ਕਿ ਨਹੀਂ ਆਉਂਦਾ ਹੈਗਾ। ਇਹਦਾ ਕਵਰ ਉਹ ਕਰ ਲਈਂ ਪਹਿਲਾਂ, ਮਿਲਾ ਲਈਂ ਵੀ ਕਿਹੜਾ ਇਹਦਾ ਕਵਰ ਹੈਗਾ ਨਾਪ ਦਾ। ਜੇ ਬੜਾ ਛੋਟਾ ਆ ਗਿਆ ਨਾ, ਫਿਰ ਮੂੰਹ ਸਿਉਣੇ ਦੇ ਵਿੱਚ ਔਖਾ ਕਰੂਗਾ।
ये है।
ਦੇਖ ਲੈ ਪਹਿਲਾਂ ਲੰਬਾਈ ਚੌੜਾਈ ਕਿੰਨੀ ਇਹਦੀ। ਦੇਖੋ ਜੀ, ਹੁਣ ਆਪਾਂ ਦੇਖਦੇ ਆਂ ਵੀ ਇਹਨੇ ਇੱਕ ਵਾਰੀ ਕਵਰ ਦੇਖ ਲਿਆ ਵੀ ਇਹ ਕਿਸ ਤਰ੍ਹਾਂ ਚਾੜ੍ਹ ਹੁੰਦਾ। ਕਹਿੰਦੀ, "ਦੀਦੀ, ਮੈਂ ਤਾਂ ਮਿੰਟ ਸਕਿੰਟ ਦੇ ਵਿੱਚ ਚਾੜ੍ਹ ਦੂੰਗੀ, ਹੁਣੀ ਪਤਾ ਲੱਗ ਜੂਗਾ ਵੀ ਦੀਦੀ ਨੇ ਛੇਤੀ ਚਾੜ੍ਹ ਦਿੱਤਾ ਕਿ ਤੂੰ ਚਾੜ੍ਹ ਕੇ ਆਜੂ, ਕਰ ਦੂੰਗੀ ਕੰਮ ਕਿ ਨਹੀਂ ਪੂਰਾ?"
कर दूंगी।
ਚੱਲ ਠੀਕ ਆ, ਦੇਖਦੇ ਆਂ ਫਿਰ। 1000 ਰੁਪਇਆ ਦਊਂਗੀ ਤੈਨੂੰ ਮੈਂ ਇਨਾਮ ਦਾ, ਜੇ ਮਿੰਟ ਸਕਿੰਟ ਦੇ ਵਿੱਚ ਕਵਰ ਚਾੜ੍ਹ ਦਵੇਂ।
हमको नया डिजाइन का भी आता है।
ਉਹ ਨਵਾਂ ਡਿਜ਼ਾਈਨ ਕਿਹੜਾ ਤੇਰਾ?
ये तो लंबी है।
ਨਹੀਂ, ਨਵਾਂ ਡਿਜ਼ਾਈਨ ਕਿਹੜਾ ਹੈ?
इसको फोल्डिंग करके घुसा दीजिए। हाँ दीदी।
ਫੋਲਡਿੰਗ ਕਰਕੇ? ਦਿਖਾ ਤਾਂ ਕਿਵੇਂ ਕਿਵੇਂ ਕਰਦੇ ਹੁੰਦੇ ਆ?
ये लंबी है।
ਫਿਰ ਲੰਬੀ ਹੈ, ਇਹਦੇ ਨਾਪ ਦਾ ਲੈ ਕੇ ਆ। ਦੇਖੋ ਜੀ, ਕਹਿੰਦੀ ਮੈਨੂੰ ਨਵੇਂ ਤਰੀਕੇ ਨਾਲ ਵੀ ਕਵਰ ਚੜ੍ਹਾਉਣਾ ਆਉਂਦਾ, ਜੇ ਆਪਾਂ ਤਾਂ ਨਵਾਂ ਤਰੀਕਾ ਵੀ ਦੇਖ ਲੈਂਦੇ ਆ।
भरी है।
ਮੈਂ ਤਾਂ ਹੁਣ ਕੁਝ ਨਹੀਂ ਕਹਿਣਾ ਹੈਗਾ। ਤੂੰ ਕਹਿੰਦੀ ਨਾ ਵੀ ਮੈਨੂੰ ਨਵੇਂ ਤਰੀਕੇ ਨਾਲ ਆਉਂਦੇ ਕੰਮ ਕਰਨੇ, ਅੱਜ ਮੈਨੂੰ ਪੁੱਛਣ ਦੀ ਲੋੜ ਨਹੀਂ ਹੈਗੀ। ਹੁਣ ਦਿਖਾ ਤੇਰਾ ਨਵਾਂ ਤਰੀਕਾ ਕਿਹੜਾ ਰਜਾਈ ਤੇ ਕਵਰ।
वो कवर के बारे में नहीं बोला मैं, कह रहा कपड़ा दोनों एक साइज के।
ਕੱਪੜਾ ਤਾਂ ਮਾੜਾ ਮੋਟਾ 1-1 ਇੰਚ ਦਾ ਫਰਕ ਹੀ ਹੁੰਦਾ ਏ।
ये
ਦੇਖਦੇ ਆ ਪਾਸ ਹੁੰਦੀ ਆ ਕਿ ਫੇਲ ਹੁੰਦੀ ਆ।
पास होती है कि फेल?
ਦੇਖਦੇ ਆ ਵੀ ਜ਼ਬਾਨ ਏ ਚੱਲਦੀ ਹੈ ਕਿ ਦਿਮਾਗ ਵੀ ਚੱਲਦਾ ਹੈ।
मेरी?
ਹਾਂ।
दोनों चलती है।
ਸੱਸ ਤਾਂ ਕਹਿੰਦੀ ਮੇਰੀ ਬਹੂ ਬੜੀ ਸਿਆਣੀ ਹੈ। ਕਹਿੰਦੀ ਸੱਸ ਕਹਿੰਦੀ ਮੇਰੀ ਬਹੂ ਬੜੀ ਸਿਆਣੀ, ਭਿੰਡੀਆਂ ਦੀ ਸਬਜ਼ੀ 'ਚ ਪਾ ਕੇ ਬਹਿ ਗਈ ਪਾਣੀ। ਦੇਖਦੇ ਆ ਵੀ ਅੱਜ ਕਵਰ ਚੜ੍ਹਦਾ ਕਿ ਨਹੀਂ ਹੁੰਦਾ। ਦੇਖੋ ਜੀ, ਜਦ ਵੀ ਮੈਂ ਇਹਦੇ ਗੱਲਾਂ ਸੁਣਦੀ, ਮੈਂ ਤਾਂ ਬਹੁਤ ਸਿਆਣੀ ਆ, ਮੈਂ ਤਾਂ ਇੰਨੀ ਸਿਆਣੀ ਆ, ਅੱਜ ਪਤਾ ਲੱਗ ਜਾਣਾ ਸਿਆਣੀ ਦਾ। ਚੱਲ ਚਾੜ੍ਹ ਦੇ ਹੁਣ ਕਵਰ ਫਟਾਫਟ। ਇੱਕ ਨਾ, ਇੱਕ ਬਹੂ ਦਾ ਨਾ ਨਵਾਂ ਨਵਾਂ ਵਿਆਹ ਹੋਇਆ ਤਾ, ਹੈਂ। ਚੱਲ ਭਾਈ, ਉਹਦੀ ਸੱਸ ਨਾ ਪੱਤਾ ਗੋਭੀ ਲਿਆਈ, ਹੈਂ। ਪੱਤਾ ਗੋਭੀ ਲੈ ਕੇ ਆਈ, ਉਹ ਆਪਣੀ ਨੂੰਹ ਨੂੰ ਕਹਿੰਦੀ ਵੀ ਮੈਂ ਤਾਂ ਚੱਲੀ ਆਂ ਕਿਤੇ ਬਾਜ਼ਾਰ, ਹੈਂ, ਵੀ ਮੇਰੇ ਆਉਂਦੀ ਨੂੰ ਨਾ ਪੱਤਾ ਗੋਭੀ ਦੀ ਸਬਜ਼ੀ ਬਣਾ ਲਈਂ, ਹੈਂ। ਉਹ ਵਿਚਾਰੀ ਕਹਿੰਦੀ ਵੀ ਮੈਂ ਕਦੇ ਪੱਤਾ ਗੋਭੀ ਦੀ ਸਬਜ਼ੀ ਬਣਾਈ ਹੁੰਦੀ, ਮੈਨੂੰ ਕੀ ਪਤਾ ਤਾ। ਭਾਈ ਉਹਨੇ ਕਿਆ ਕਰਿਆ ਰੇਖਾ, ਇੱਕ ਪੱਤਾ ਉੱਪਰਲਾ ਉਹ ਕਰਤਾ, ਤਾਰਤਾ, ਦੂਆ ਪੱਤਾ ਤਾਰਤਾ। ਉਹ ਕਹਿੰਦੀ ਪੱਤੇ ਤਾਰ, ਕਦੇ ਤਾਂ ਫੁੱਲ ਆਊਗਾ ਹੀ। ਭਾਈ ਉਹਨੇ ਕਿਆ ਕਰਿਆ, ਸਾਰੇ ਪੱਤੇ ਤਾਰਤੇ, ਪੱਤੇ ਤਾਰ ਕੇ ਮੌਤ ਤੇ ਚੁੱਲ੍ਹੇ ਦੇ ਕੋਲੇ ਬੈਠੀ ਰਹੀ ਹੈ। ਉਹਦੀ ਸੱਸ ਕਹਿੰਦੀ ਵੀ ਭਾਈ ਨੂੰਹ ਨੂੰ ਕਹਿੰਦੀ ਵੀ ਭਾਈ ਤੈਂ ਸਬਜ਼ੀ ਬਣਾ ਲਈ? ਉਹ ਕਹਿੰਦੀ ਮੰਮੀ ਜੀ, ਉਹਦੇ ਵਿੱਚ ਤਾਂ ਫੁੱਲ ਆਇਆ ਨਹੀਂ। ਉਹਦੀ ਸੱਸ ਨੇ ਮਾਰਿਆ ਮੱਥੇ ਤੇ ਹੱਥ, ਹੈ, ਕਹਿੰਦੀ ਇਹ ਪੱਤੇ ਦੀ ਸਬਜ਼ੀ ਬਣਨੀ ਸੀ। ਉਹ ਕਹਿੰਦੀ ਮੈਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ ਵੀ ਇਹਦੇ ਵਿੱਚੋਂ ਵੀ ਫੁੱਲ ਨਿਕਲੂਗਾ ਮੰਮੀ ਜੀ।
इसका भी बीच में फूल निकलता है?
ਉਹਨੇ ਕਦੇ ਖਾਧੀ ਨਹੀਂ ਸੀ ਹੈਗੀ ਪੱਤਾ ਗੋਭੀ ਸਬਜ਼ੀ। ਉਹ ਕਹਿੰਦੀ ਨਾ ਮੈਂ ਕਦੇ ਬਣਾਈ ਹੈ, ਨਾ ਮੈਂ ਕਦੇ ਖਾਧੀ ਹੈ। ਉਹ ਕੰਮ ਤੇਰਾ ਹੋਇਆ ਵਾ, ਅੱਜ ਦੇਖਦੇ ਆ।
कोई काम औखा नहीं रहता है।
ਇਹ ਦੇਖੀ ਤਾਂ ਰਜਾਈ ਵੀ ਹੇਠਾਂ ਹੀ ਸਿੱਟਤੀ ਬੈੱਡ ਤੇ। ਹਾਏ ਰੱਬਾ।
उसका जगह ही नहीं मिला तो क्या करेगा?
ਨਾ, ਇੰਨਾ ਦਾ ਬੈੱਡ ਖੁੱਲਾ ਪਿਆ ਹੈ।
बेड खुला ही है।
ਹਾਏ ਹਾਏ। ਜਿਹਨੇ ਵੀ ਰਜਾਈਆਂ ਤੇ ਕਵਰ ਪਾਉਣੇ ਹੋਣਗੇ, ਇਹਦੇ ਨਾਲ ਸੰਪਰਕ ਕਰੋ।
हम सिखा देगा।
ਹਾਂ, ਰੇਖਾ ਰਾਣੀ ਕਵਰ ਵਧੀਆ ਪਾਉਂਦੀ ਆ।
अच्छी से सिखा देगा, आ जाना मेरे पास।
ਇਹ ਨਵੇਂ ਨਵੇਂ ਤਰੀਕੇ ਨਾਲ ਆ ਇਹ ਕਵਰ ਪਾਉਣ ਦਾ ਤਰੀਕਾ। ਸਿੱਧਾ ਕੈਨੇਡਾ ਅਮਰੀਕਾ ਜਾਣਗੀਆਂ ਰਜਾਈਆਂ।
जरूरत भी नहीं पड़ेगा।
ਹਾਂ, ਹੈਂ, ਦੇਖੋ ਜੀ, ਹੋ ਗਈ ਪਾਸ।
ये देखिए।
ਚੱਲ, ਵਧੀਆ ਕੰਮ ਕਰਿਆ।
हो गया?
ਹਾਂ, ਠੀਕ ਹੈ। ਐਂ ਕਰ ਫਿਰ ਇਹਨੂੰ, ਇਹਦੇ ਪਰ ਤਾਂ ਤੈਂ ਕਵਰ ਪਾਤਾ ਹੈ, ਉਹ ਜਿਹੜੀਆਂ ਦੂਜੀਆਂ ਰਜਾਈਆਂ ਉਹਨਾਂ ਪਰ ਵੀ ਕਵਰ ਪਾ ਦੇ, ਫਿਰ ਮੈਂ ਨਾਲ ਦੀ ਨਾਲ ਫਟਾਫਟ ਨਾ ਮੂੰਹ ਸਿਉਂ ਦੂੰਗੀ। ਇਹਨੂੰ ਚੱਕ ਕੇ ਇੱਕ ਪਾਸੇ ਰੱਖ ਦੇ ਪਹਿਲਾਂ। ਇੱਧਰ ਹੀ ਸਾਈਡ ਕਰ ਦੇ। ਦੇਖੀਂ ਮੇਰੇ ਉੱਪਰ ਸਿੱਟੀ ਜਾਂਦੀ ਹੈ। ਚੱਕ ਲੈ ਹੁਣ ਦੂਈ ਰਜਾਈ ਚੱਕ ਲੈ। ਮਰ ਜਾ ਤੂੰ।
दिखाई भी नहीं दे रहा था। ये रजाई भी है भारी, दिखाई भी नहीं दे रहा इसमें।
ਮੈਨੂੰ ਉਹ ਲਿਆ ਕੇ ਦੇ, ਰੀਲ ਲਿਆ ਕੇ ਦੇ ਡੱਬੀ ਚੋਂ ਕੱਢ ਕੇ।
ये लीजिए।
ਇਹ ਕੱਲ੍ਹ ਮੇਰੀ ਉਹ ਕਹਿੰਦੀ, ਰਿਸ਼ਤੇਦਾਰ ਕਹਿੰਦੇ ਸਾਡੇ, ਮੇਰੀ ਭੈਣ, ਇਹ ਕਹਿੰਦੇ ਸਾਰੀ ਦਿਹਾੜੀ ਇਹ ਆਪਣੇ ਉੱਧਰ ਜਾਂਦੀ ਹੋਣੀ ਕਮਰੇ 'ਚ। ਮੈਂ ਕਿਹਾ ਇਹ ਕਿੱਥੇ ਜਾਂਦੀ ਆ? ਮੈਂ ਕਿਹਾ ਸਾਰੀ ਦਿਹਾੜੀ ਬਸ ਮੇਰੇ ਕੋਲੇ ਰਹਿੰਦੀ ਆ। ਤੇ ਮੈਂ ਕਿਹਾ ਵੀ ਇਹ ਨਹੀਂ ਜਾਂਦੀ ਹੈਗੀ, ਮੈਂ ਕਿਹਾ ਇਹ ਤਾਂ ਸਵੇਰੇ 7:30 ਵਜੇ ਆ ਜਾਂਦੀ ਆ ਉਰੇ। ਆ ਕੇ ਮੈਂ ਕਿਹਾ ਇੱਥੇ ਹੀ ਰੋਟੀ ਖਾਂਦੀ ਆ, ਇੱਥੇ ਹੀ ਪਾਣੀ ਪੀਂਦੀ ਆ, ਬਸ ਇੱਥੇ ਹੀ ਰਹਿੰਦੀ ਆ। ਇਹ ਕਹਿੰਦੀ ਮੇਰਾ ਉੱਧਰ ਦੀਦੀ ਦਿਲ ਲੱਗਦਾ ਨਹੀਂ ਆਪਣੇ ਕਮਰੇ 'ਚ, ਬਸ ਸਾਰੀ ਦਿਹਾੜੀ ਇੱਕਣੇ ਕੰਨ ਖਾਈ ਜਾਂਦੀ ਸਾਡੇ। ਦੇਖੋ ਜੀ, ਕੰਨ ਖਾਂਦੀ ਚਾਹੇ ਕੁਛ ਖਾਂਦੀ, ਜਾਂ ਚਲੇ ਜਾਂਦੀ ਹੈ ਨਾ, ਸਾਡੇ ਘਰ ਦੇ ਵਿੱਚ ਬਿਲਕੁਲ ਵੀ ਰੌਣਕ ਨਹੀਂ ਰਹਿੰਦੀ ਹੈਗੀ ਇਹਦੇ ਬਿਨਾਂ। ਇਹ ਦਿਲ ਦੀ ਬਹੁਤ ਚੰਗੀ ਆ, ਕਦੇ ਇਹਨੇ ਜਵਾਬ ਨਹੀਂ ਦੇਣਾ ਕੰਮ ਨੂੰ। ਦੇਖ ਆਹ ਕੰਮ ਕਰ ਲੈ, ਲਿਆ ਦੀਦੀ ਮੈਂ ਕਰ ਦੇਤੀ ਹੂੰ, ਇੰਨੀ ਚੰਗੀ ਹੈ। हमको तो भगवान ही मिल गया।
हाँ, भगवान है।
ਹੋਰ ਕੀ ਹੈ ਤੂੰ? ਇੰਨਾ ਸ਼ੁਕਰ ਲੜਾਕੀ ਨਹੀਂ ਹੈਗੀ, ਜੇ ਲੜਾਕੀ ਹੁੰਦੀ ਸਾਰਾ ਦਿਹਾੜੀ ਲੜੀ ਜਾਂਦੀ। ਹੈਂ?
लड़ाकी भी चाहिए आपको?
ਹਾਂ, ਮੈਨੂੰ ਪੁੱਛਦੇ ਹੁੰਦੇ ਰਿਸ਼ਤੇਦਾਰ, ਕਹਿੰਦੇ ਰੇਖਾ ਲੜਦੀ ਲੁੜਦੀ ਤਾਂ ਨਹੀਂ ਹੈਗੀ? ਮੈਂ ਕਿਹਾ ਨਾ, ਲੜਾਕੀ ਨਹੀਂ ਹੈਗੀ ਉਹ, ਪਰ ਚਲਾਕੀ ਹੈ। ਕਦੇ ਕਦੇ ਚਲਾਕੀ ਕਰ ਜਾਂਦੀ ਹੈ, ਮੈਂ ਕਿਹਾ ਮੇਰੇ ਸਾਥ।
क्या चीज की?
ਐਸੇ ਹੀ।
देखिए हम कैसा कवर लगा रहे हैं रजाई में।
ਦੁਕਾਨ ਨਾ ਖੋਲ ਦਈਏ ਤੈਨੂੰ ਕਵਰਾਂ ਦੀ?
खोल दीजिए।
ਕਿੰਨੇ ਪੈਸੇ ਲਓਗੇ ਇੱਕ ਕਵਰ ਦੇ?
जो रेट होगा वही रेट रहेगा।
ਨਾ ਨਾ, ਤੇਰਾ ਤਾਂ ਰੇਟ ਸਪੈਸ਼ਲ ਹੀ ਹੋਊਗਾ। ਲੋਕਾਂ ਦੀ ਰਜਾਈਆਂ ਹੀ ਲਬੇੜ ਦੂੰਗੀ। ਜੇ ਕਿਸੇ ਨੇ ਵਿਆਹ ਸ਼ਾਦੀ ਕਰਨਾ ਹੋਊਗਾ ਨਾ, ਅਗਲਾ ਕਹਿੰਦਾ ਵੀ ਮਿੱਟੀ ਨਾ ਲੱਗੇ, ਤੈਂ ਤਾਂ ਰਜਾਈ ਹੇਠਾਂ ਮਾਰੇ ਕਰਨੀ ਲੋਕਾਂ ਦੀਆਂ।
सिस्टम है, डिजाइन है।
ਇਹ ਕਾਹਦਾ ਡਿਜ਼ਾਈਨ ਆ ਤੇਰਾ ਭਲਾ?
वो अपना अपना डिजाइन।
हम अभी आ गए ड्राइंग रूम में। उसके बाद में फूलों का सफाई करते हैं। इसमें भी ये देखिए, इसमें भी। अगले वीडियो में मेरा वीडियो का एंड इधर ही करता है। नमस्ते।